ਆਮ ਆਦਮੀ ਪਾਰਟੀ ਨੇ ਜਲੰਧਰ ਵੈਸਟ ਤੋਂ ਦਰਸ਼ਨ ਲਾਲ ਭਗਤ ਨੂੰ ਕੈਂਡੀਡੇਟ ਬਣਾਇਆ। ਦਰਸ਼ਨ ਲਾਲ ਭਗਤ ਪਹਿਲਾਂ ਬੀਜੇਪੀ 'ਚ ਹੁੰਦੇ ਸੀ। 2012 ਦੇ ਕੌਂਸਲਰ ਦੇ ਇਲੈਕਸ਼ਨ 'ਚ ਜਦੋਂ ਇਹਨਾਂ ਨੂੰ ਟਿਕਟ ਨਹੀਂ ਮਿਲੀ ਤਾਂ ਇਹ ਆਜ਼ਾਦ ਲੜੇ, ਉਸ ਤੋਂ ਬਾਅਦ ਇਹ ਜਿੱਤੇ, ਫਿਰ ਬੀਜੇਪੀ 'ਚ ਸ਼ਾਮਿਲ ਹੋਏ, ਉਸ ਤੋਂ ਬਾਅਦ ਪਿਛਲੇ ਦਿਨੀ ਇਹ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ। ਸਾਡੇ ਨਾਲ ਦਰਸ਼ਨ ਲਾਲ ਭਗਤ ਨੇ, ਅਸੀਂ ਉਹਨਾਂ ਨਾਲ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਕੀ ਲੱਗਿਆ ਤੁਹਾਨੂੰ ਆਮ ਆਦਮੀ ਪਾਰਟੀ 'ਚ, ਕਿਉਂ ਤੁਸੀਂ ਜਾਣ ਬਾਰੇ ਸੋਚਿਆ?
ਦੇਖੋ, ਦੇਸ਼ ਵਿੱਚ ਹੁਣ ਇੱਕੋ ਇੱਕ ਪਾਰਟੀ ਜਿਹੜੀ ਰਹਿ ਗਈ ਹੈ, ਜਿਹੜੀ ਦੇਸ਼ ਦੇ ਜਿਹੜੇ ਭਖਦੇ ਮੁੱਦੇ ਨੇ, ਜਿਨ੍ਹਾਂ ਤੇ ਲੋਕ ਤ੍ਰਸਤ ਨੇ, ਜਿਹੜੇ ਦੇਸ਼ ਦੇ ਲੋਕਾਂ ਨੂੰ ਵਿਚਲਿਤ ਕਰ ਰਹੇ ਨੇ, ਉਹ ਹੈ ਭ੍ਰਸ਼ਟਾਚਾਰ, ਬੇਰੁਜ਼ਗਾਰੀ ਔਰ ਨਸ਼ਿਆਂ ਦਾ ਜਿਹੜਾ ਬਹੁਤ ਵੱਡਾ ਕਾਰੋਬਾਰ ਦੇਸ਼ ਦੇ ਵਿੱਚ ਮਤਲਬ ਚੱਲ ਰਿਹਾ ਹੈ। ਇਹ ਤਿੰਨ ਮੁੱਦੇ ਐਸੇ ਨੇ ਜਿਨ੍ਹਾਂ ਨੂੰ ਲੈ ਕੇ ਪਾਰਟੀ ਬੜੀ ਗੰਭੀਰ ਹੈ ਔਰ ਉਹਦੀਆਂ ਨੀਤੀਆਂ ਅੱਛੀਆਂ ਨੇ, ਉਹਦੀ ਸੋਚ ਅੱਛੀ ਹੈ ਔਰ ਅੱਛੀ ਸੋਚ ਨੂੰ ਲੈ ਕੇ ਮੈਂ ਮਤਲਬ ਸਾਰਾ ਮੰਥਨ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਆਮ ਆਦਮੀ ਪਾਰਟੀ ਦੀ ਸੋਚ ਹੀ ਪਾਰਟੀ ਦੀ ਪਹਿਚਾਣ ਹੈ। ਆਮ ਲੋਕਾਂ ਦੀ ਸੋਚ, ਆਮ ਆਦਮੀ ਲੋਕਾਂ ਵਾਸਤੇ ਪਾਰਟੀ।
ਚੁੰਨੀ ਲਾਲ ਇੱਥੋਂ ਵਿਧਾਇਕ ਨੇ, ਤਿੰਨ ਵਾਰ ਰਹੇ ਨੇ।
ਬਿਲਕੁਲ ਜੀ।
ਤੇ ਉਹਨਾਂ ਦੇ ਜਿਹੜੀ ਤਿੰਨ ਟਰਮ ਹੈ, ਜਿਹੜੀ ਇਹ ਵਾਲੀ ਟਰਮ ਹੈ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਉਹਨਾਂ ਦੇ ਨਾਲ ਹੀ ਸੀ, ਉਹਨਾਂ ਦੀ ਪਾਰਟੀ ਵੀ ਤੁਹਾਡੀ ਇੱਕੋ ਹੀ ਹੈ।
ਇਸ ਵਾਰ ਜਾਂ ਪਿਛਲੇ, ਮਤਲਬ ਉਹਦੀ
ਇਸ ਵਾਰ, ਇਹ ਵਾਲੇ 5 ਸਾਲ।
ਇਹ ਜਿਹੜੇ 5 ਸਾਲ ਨੇ, ਇਹ ਤਾਂ ਕਹਿ ਲਓ ਇੱਕ ਸਫੇਦ ਹਾਥੀ ਪੰਜਾਬ ਸਰਕਾਰ ਨੇ ਰੱਖਿਆ ਹੈ, ਜਿਹੜਾ ਸਿਰਫ ਕਮਾਦ ਖਾਂਦਾ ਹੈ ਜਾਂ ਖਾਣਾ ਖਾਂਦਾ ਹੈ, ਉਸ ਤੋਂ ਬਾਅਦ ਉਹ ਗੋਬਰ ਕਰਦਾ ਹੈ, ਪਰ ਕਾਰੋਬਾਰ ਕੋਈ ਨਹੀਂ ਕਰਦਾ। ਉਹ ਸਫੇਦ ਹਾਥੀ ਹੈ, ਹਰ ਤਰ੍ਹਾਂ ਨਾਲ ਪੰਜਾਬ ਉੱਤੇ ਬੋਝ ਹੈ, ਪੰਜਾਬ ਦੇ ਲੋਕਾਂ ਉੱਤੇ ਬੋਝ ਹੈ, ਕਿਉਂਕਿ ਤੁਸੀਂ ਸਾਰੇ ਤਰੀਕੇ ਦੀ ਆਰਟੀਆਈ ਪਾ ਕੇ ਦੇਖ ਲਓ, ਜਿਹੜਾ ਵਿਅਕਤੀ ਆਪਣੇ 15 ਸਾਲ ਦੀ ਟਰਮ ਦੇ ਵਿੱਚ, 14.5 ਮਤਲਬ ਸਾਲ ਹੋ ਗਏ ਨੇ, 14.5 ਸਾਲ ਦੀ ਟਰਮ ਦੇ ਵਿੱਚ ਐਮਐਲਏ ਵੀ ਰਹੇ ਨੇ ਉਹ, ਬਤੌਰ ਸਪੀਕਰ ਵੀ ਰਹੇ ਨੇ, ਡਿਪਟੀ ਸਪੀਕਰ, ਅੱਜ ਉਹ ਫੁੱਲ ਫਲੈਜ ਮੰਤਰੀ ਨੇ। ਜਿਹੜਾ ਵਿਅਕਤੀ 15 ਸਾਲਾਂ 'ਚ ਇੱਕ ਵੀ ਸਵਾਲ ਨਾ ਕਰ ਸਕੇ ਆਪਣੇ ਲੋਕਾਂ ਵਾਸਤੇ, ਪੰਜਾਬ ਦੇ ਹਿੱਤ ਵਾਸਤੇ ਕੋਈ ਕੰਮ ਨਾ, ਗੱਲ ਨਾ ਕਰ ਸਕੇ, ਪੰਜਾਬ ਦੀ ਇੰਡਸਟਰੀ ਤਬਾਹ ਹੁੰਦੀ ਜਾ ਰਹੀ ਹੈ, ਪੰਜਾਬ ਦੀ ਇੰਡਸਟਰੀ ਵਾਸਤੇ ਕੋਈ ਗੱਲ ਨਾ ਕਰ ਸਕੇ, ਕਿਸੇ ਵੀ ਸਰਕਾਰੀ ਅਹੁਦੇ ਤੇ ਰਹਿ ਕੇ ਕਿਸੇ ਗੱਲ ਦਾ ਜਵਾਬ ਨਾ ਦੇ ਸਕੇ, ਤੁਸੀਂ ਉਹਨੂੰ ਕੀ ਕਹਿ ਸਕਦੇ ਹੋ? ਮੈਂ ਤਾਂ ਉਹਨੂੰ ਸਫੇਦ ਹਾਥੀ ਕਹਾਂਗਾ।
ਇਹ ਗੱਲ ਤੁਸੀਂ ਆਮ ਆਦਮੀ ਪਾਰਟੀ 'ਚ ਆਉਣ ਤੋਂ ਪਹਿਲਾਂ ਵੀ ਕਹੀ ਹੈ ਕਦੀ?
ਨਹੀਂ, ਉਹ ਤਾਂ ਪਹਿਲੇ ਵੀ ਕਹਿੰਦੇ ਰਹੇ ਭਗਤ ਜੀ। ਮੇਰਾ ਉਹਨਾਂ ਦੇ ਨਾਲ ਟੁੱਟਣ ਦਾ ਇੱਕੋ ਹੀ ਕਾਰਨ ਹੈ। ਜੇ ਤੁਸੀਂ ਕਹੋ ਤਾਂ ਮੈਂ ਥੋੜੀ ਲੰਬੀ ਗੱਲ ਕਰ ਸਕਦਾ। ਜਦੋਂ ਭਗਤ ਜੀ ਮੰਤਰੀ ਬਣੇ ਤੇ ਉਹਨਾਂ ਨੇ ਪਹਿਲਾ ਫੰਕਸ਼ਨ ਨਿਊ ਮਾਡਲ ਹਾਊਸ ਦੇ ਵਿੱਚ ਇੱਥੇ ਰੱਖਿਆ ਤੇ ਮਾਡਲ ਹਾਊਸ ਫੰਕਸ਼ਨ ਦੇ ਵਿੱਚ ਉਹਨਾਂ ਮੈਨੂੰ ਕਿਹਾ ਵੀ ਅਸੀਂ ਤੁਹਾਡੇ ਇਲਾਕੇ 'ਚ ਬੁਲਾਇਆ ਗਿਆ, ਅਸੀਂ ਉੱਥੇ ਪਹਿਲੀ ਵਾਰ ਮੰਤਰੀ ਬਣ ਕੇ ਜਾਣਾ ਹੈ ਤੇ ਤੁਸੀਂ ਮੇਰੇ ਨਾਲ ਆਓ। ਮੈਂ ਉਹਨਾਂ ਦੀ ਗੱਡੀ ਵਿੱਚ ਬੈਠ ਗਿਆ। ਉਹਦੀ ਗੱਡੀ ਵਿੱਚ ਬੈਠਿਆ ਤੇ ਮੈਂ ਪਹਿਲੇ ਹੀ ਸਵਾਲ ਕੀਤਾ, ਮੈਂ ਕਿਹਾ, ਭਗਤ ਜੀ, ਪਰਮਾਤਮਾ ਦਾ ਬਹੁਤ ਵੱਡਾ ਸ਼ੁਕਰ ਹੈ ਔਰ ਇਹ ਵੈ ਕਿ ਅਸੀਂ ਪਹਿਲੇ ਸਾਰੇ ਹੀ ਪਾਰਟੀ ਨੂੰ ਭਲਾ ਬੁਰਾ ਕਹਿੰਦੇ ਰਹੇ, ਕਦੀ ਕਿਸੇ ਨੂੰ ਕਹਿੰਦੇ ਰਹੇ, ਉਹ ਮੇਰੇ ਕੰਮ ਨਹੀਂ ਹੋਣ ਦਿੰਦਾ, ਉਹ ਮੇਰੇ ਕੰਮ ਨਹੀਂ ਹੋਣ ਦਿੰਦਾ। ਤੇ ਅਸੀਂ ਹੁਣ ਇਸ ਵੇਲੇ ਉਸ ਲੈਵਲ ਤੇ ਪਹੁੰਚ ਗਏ ਹਾਂ ਕਿ ਜਿਹੜਾ ਵੀ ਆਪਣੀ ਕਲਮ ਦੇ ਨਾਲ ਤੁਸੀਂ ਕੰਮ ਲਿਖ ਦਿਓਗੇ ਤੇ ਮੇਰੇ ਹਿਸਾਬ ਨਾਲ ਉਹ ਕੰਮ ਜਿਹੜਾ ਹੈ ਨਾ, ਨਾ ਨਹੀਂ ਹੋਏਗੀ, ਉਹ ਕੰਮ ਹੋਏਗਾ। ਡਿਵੈਲਪਮੈਂਟ ਦੇ ਇੰਨੇ ਕੁ ਕੰਮ ਕਰਵਾ ਦਿਓ ਕਿ ਅਗਲੀ ਵਾਰ ਤੁਹਾਨੂੰ ਮਤਲਬ ਗਲੀ ਗਲੀ ਵੋਟ ਮੰਗਣ ਵਾਸਤੇ ਨਹੀਂ ਜਾਣਾ ਪਵੇ। ਪਰ ਇੰਨੀ ਗੱਲ ਸੁਣ ਕੇ ਹੀ ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕੀ ਗੱਲ ਹੋਈ, ਅੱਗ ਬਬੂਲਾ ਹੋ ਗਏ ਮੰਤਰੀ ਜੀ। ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨਾਂ ਨੇ ਇੱਕਦਮ ਤੜਾਕ ਨਾਲ ਇਹ ਗੱਲ ਕਹੀ, "ਛੱਡ ਯਾਰ, ਮਾਰ ਗੋਲਾ ਇਹਨਾਂ ਲੋਕਾਂ ਨੂੰ, ਇਹ ਲੋਕ ਤੇ ਸ਼ਰਾਬ ਪੀ ਕੇ ਵੋਟਾਂ ਪਾਉਂਦੇ ਨੇ, ਪੈਸੇ ਲੈ ਕੇ ਵੋਟਾਂ ਪਾਉਂਦੇ ਨੇ, ਇਹਨਾਂ ਲੋਕਾਂ ਦੇ ਮਤਲਬ ਗੱਲ ਨਾ ਕਰ।" ਮੈਂ ਫਿਰ 2 ਮਿੰਟ ਵਿਚਾਰਿਆ, ਮੈਂ ਇਹ ਗੱਲ ਕਹੀ, ਮੈਂ ਕਿਹਾ, "ਭਗਤ ਜੀ, ਇਹ ਵਿਚਾਰਨ ਵਾਲੀ ਗੱਲ ਹੈ, ਅਸੀਂ ਉਹਨਾਂ ਲੋਕਾਂ ਦੀ ਗੱਲ ਨਾ ਕਰੀਏ। ਚੰਦ ਲੋਕ ਪੈਸੇ ਲੈ ਕੇ ਵੋਟਾਂ ਪਾ ਸਕਦੇ ਨੇ, ਚੰਦ ਲੋਕ ਸ਼ਰਾਬ ਪੀ ਕੇ ਵੋਟਾਂ ਪਾ ਸਕਦੇ ਨੇ। ਤੁਹਾਨੂੰ ਲੋਕਾਂ ਨੇ 44,000, 48,000 ਸਮਥਿੰਗ ਵੋਟਾਂ ਪਾਈਆਂ, 48,000 ਲੋਕਾਂ ਨੇ ਸ਼ਰਾਬ ਮਤਲਬ ਪੀ ਕੇ ਵੋਟ ਪਾ ਲਈ, ਇਹ ਗੱਲ ਨਾ ਕਹੋ।" ਪਰ ਉਸ ਬੰਦੇ ਦੇ ਜਵਾਬ ਵਿੱਚ ਬਿਲਕੁਲ ਮਤਲਬ ਜਿਹੜਾ ਬਦਲਾਵ ਨਹੀਂ ਆਇਆ, ਉਸੇ ਲਹਿਜੇ ਨਾਲ ਹੀ ਉਹਨੇ ਦੁਬਾਰਾ ਜਵਾਬ ਦਿੱਤਾ। ਔਰ ਮੈਨੂੰ ਉਹਨਾਂ ਦਾ ਜਵਾਬ ਸੁਣ ਕੇ ਇੰਨਾ ਮਤਲਬ ਪਰੇਸ਼ਾਨੀ ਹੋਈ, ਮੈਂ ਉਸੇ ਟਾਈਮ ਉਹਨਾਂ ਨੂੰ ਕਿਹਾ, ਉਹਨਾਂ ਦੇ ਡਰਾਈਵਰ ਨੂੰ ਕਿਹਾ, ਮੈਂ ਕਿਹਾ, "ਸਰਦਾਰ ਜੀ," ਡਰਾਈਵਰ ਉਹਨਾਂ ਦਾ ਸਰਦਾਰ ਸੀ, ਮੈਂ ਕਿਹਾ, "ਸਰਦਾਰ ਜੀ, ਗੱਡੀ ਨੂੰ ਰੋਕਣਾ ਪਲੀਜ਼।" ਸਰਦਾਰ ਜੀ ਗੱਡੀ ਵਿੱਚ ਬੈਠੇ ਨੇ, ਸਪੇਸ ਕਿਉਂਕਿ ਛੋਟੀ ਹੁੰਦੀ ਹੈ ਗੱਡੀ ਵਿੱਚ, ਉਹਨਾਂ ਨੂੰ ਵੀ ਪਤਾ ਲੱਗ ਗਿਆ, ਇਹ ਗਨਮੈਨ ਸੀ, ਵੀ ਮੁੰਡੇ ਨੂੰ ਕੁਝ ਗੱਲ ਜਿਹੜੀ ਚੁੱਭ ਗਈ ਹੈ। ਗੱਲ ਤੇ ਉਹਨੇ ਪਬਲਿਕ ਹਿੱਤ ਦੀ ਕੀਤੀ ਤੇ ਮੰਤਰੀ ਜੀ ਨੂੰ ਗੁੱਸਾ ਲੱਗ ਗਿਆ, ਮੰਤਰੀ ਜੀ ਸ਼ਰਾਬ ਤੇ ਪੈਸੇ ਦੀ ਗੱਲ ਕਰਨ ਲੱਗ ਪਏ ਨੇ, ਵੋਟਾਂ ਸ਼ਰਾਬ ਪੈਸੇ ਨਾਲ ਮਿਲਦੀਆਂ, ਤੇ ਮੁੰਡੇ ਨੂੰ ਕੋਈ ਤੇ ਕੋਈ ਜਿਹੜੀ ਗੱਲ ਚੁੱਭ ਗਈ ਹੈ। ਉਹਨਾਂ ਗੱਡੀ ਨਹੀਂ ਰੋਕੀ। ਜਦ ਨੂੰ ਜਿੱਥੇ ਕਾਰਜਕ੍ਰਮ ਸਥਲ ਸੀ, ਅਸੀਂ ਉੱਥੇ ਪਹੁੰਚ ਗਏ। ਲੋਕਾਂ ਨੇ ਮੰਤਰੀ ਜੀ ਦੇ ਗਲ ਵਿੱਚ ਇੰਨੇ ਕੁ ਹਾਰ ਪਾ ਦਿੱਤੇ ਕਿ ਮੰਤਰੀ ਜੀ ਸਿੱਧਾ ਅੰਦਰ ਚਲੇ ਗਏ। ਅਸੀਂ ਉਸੇ ਹੀ ਪ੍ਰੋਗਰਾਮ ਤੋਂ ਆਪਣੇ ਘਰ ਵਾਪਸ ਆ ਗਏ, ਉਹਨਾਂ ਦੇ ਘਰ ਦੀ ਦਹਿਲੀਜ਼ ਨਹੀਂ ਟੱਪੀ। ਐਦਾਂ ਦੇ ਮੰਤਰੀ ਨੂੰ ਜੇ ਤੁਸੀਂ ਕਹਿੰਦੇ ਹੋ ਪੰਜਾਬ ਦੇ ਲੋਕਾਂ ਨੂੰ ਐਕਸੈਪਟ ਕਰਨਾ ਚਾਹੀਦਾ, ਜਲੰਧਰ ਦੇ ਵੈਸਟ ਦੇ ਲੋਕਾਂ ਨੂੰ ਐਕਸੈਪਟ ਕਰਨਾ ਚਾਹੀਦਾ, ਤੇ ਫਿਰ ਤਾਂ ਮਤਲਬ ਤੁਸੀਂ ਆਪ ਵਿਚਾਰ ਕਰ ਸਕਦੇ ਹੋ ਕੀ ਹੋ ਸਕਦਾ ਪੰਜਾਬ ਵਿੱਚ।
ਤੁਸੀਂ ਵੀ ਪਿਛਲੇ ਇਲੈਕਸ਼ਨ 'ਚ ਉਹਨਾਂ ਦੇ ਨਾਲ ਸੀ, ਤੁਸੀਂ ਵੀ ਉਹਨਾਂ ਨੂੰ ਵੋਟਾਂ ਪਵਾਈਆਂ ਹੋਣੀਆਂ।
ਪਿਛਲੇ ਇਲੈਕਸ਼ਨ 'ਚ ਮੈਂ ਉਹਨਾਂ ਦੇ ਨਾਲ ਸੀ, ਪਰ ਇਹ ਜਿਹੜੀ ਵਾਕਿਆ ਹੋਇਆ, ਇਹ ਵਾਕਿਆ ਹੋਇਆ ਜਿਹੜਾ, ਮਤਲਬ ਇਹ ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ, ਇਹ 14 ਅਪ੍ਰੈਲ 2012 ਦੀ ਗੱਲ ਹੈ। ਮੈਨੂੰ ਇੱਕ ਟਾਈਮ ਵੀ ਯਾਦ ਹੈ, 12 ਵਜੇ ਦੇ ਲਗਭਗ ਗੱਲ ਹੈ। ਮਾਡਲ ਹਾਊਸ ਲਕਸ਼ਮੀ ਨਾਰਾਇਣ ਮੰਦਿਰ ਵਿੱਚ ਪ੍ਰੋਗਰਾਮ ਸੀ, ਪਰਸ਼ੂਰਾਮ ਮਹਾਰਾਜ ਦਾ ਮਤਲਬ ਜਯੰਤੀ ਕਾਰਜਕ੍ਰਮ ਸੀ।
ਜਿਹੜੇ ਲੋਕ ਕਹਿੰਦੇ ਕਿ ਬਈ ਉਹਨਾਂ ਦਾ ਜਿਹੜਾ ਸਾਰਾ ਕੰਮ ਹੈ ਉਹਨਾਂ ਦਾ ਬੇਟਾ ਦੇਖਦਾ, ਮਹਿੰਦਰ ਭਗਤ ਦੇਖਦਾ ਹੈ, ਤੇ ਮਹਿੰਦਰ ਭਗਤ ਆਂਦੇ ਨੇ ਇਲਾਕੇ 'ਚ?
ਉਹ ਤਾਂ ਜੀ ਇੱਕ ਦੋ ਕੰਮਾਂ ਨੂੰ ਆਉਂਦਾ, ਇੱਕ ਉਹ ਫੀਤਾ ਕੱਟਣ ਆਉਂਦਾ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਮਤਲਬ ਕਹਿ ਲਓ ਪਾਵਰ ਤੋਂ ਉਹ ਫੀਤਾ ਕੱਟਣ ਆਉਂਦਾ ਹੈ, ਠੀਕ ਹੈ ਜੀ। ਔਰ ਦੂਜਾ ਉਹ ਆਉਂਦਾ ਹੈ ਸਰਕਾਰ ਦੇ ਪੈਸੇ ਦੀ ਘੋਸ਼ਣਾ ਕਰਨ ਵਾਸਤੇ। ਦੋ ਕੰਮਾਂ ਨੂੰ ਆਉਂਦਾ ਹੈ, ਜਦ ਕਿ ਉਹਦੇ ਕੋਲ ਦੋਏ ਪਾਵਰਾਂ ਨਹੀਂ ਹੈ, ਨਾ ਤੇ ਉਹ ਘੋਸ਼ਣਾ ਕਰ ਸਕਦਾ, ਨਾ ਉਹ ਮਤਲਬ ਕੋਈ ਉਦਘਾਟਨ ਕਰ ਸਕਦਾ। ਤੁਸੀਂ ਦੇਖ ਲਵੋ, ਕੋਈ ਵੀ ਕਲਿੱਪ ਕੱਢ ਕੇ ਦੇਖ ਲਓ, ਤੁਹਾਡੇ ਕੋਲ, ਕਿਉਂਕਿ ਪ੍ਰੈਸ ਦੇ ਲੋਕ ਹੋ, ਤੁਹਾਡੇ ਕੋਲ ਬਹੁਤ ਜ਼ਿਆਦਾ ਕਲਿੱਪ ਹੋ ਸਕਦੇ ਨੇ, ਹਰ ਬੰਦੇ ਦੇ ਹੋ ਸਕਦੇ ਨੇ। ਕਿੰਨੇ ਕੁ ਪੂਰੇ ਵੈਸਟ ਦੇ ਵਿੱਚ ਉਸ ਬੰਦੇ ਨੇ ਉਦਘਾਟਨ ਕੀਤੇ ਹੋਣਗੇ ਕਿ ਕਿਤੇ ਵੀ ਪ੍ਰੋਗਰਾਮ, ਕਿਸੇ ਵੀ ਪ੍ਰੋਗਰਾਮ 'ਚ ਭਗਤ ਚੁੰਨੀ ਲਾਲ ਜੀ ਤੁਹਾਨੂੰ ਨਹੀਂ ਦਿਖੇ ਹੋਣਗੇ ਸਿਵਾਏ ਮੰਤਰੀ ਪੁੱਤਰ ਤੋਂ। ਮੰਤਰੀ ਬਣਨ ਤੋਂ ਬਾਅਦ ਜਦੋਂ ਇੱਕ ਮਹੀਨਾ ਬਾਅਦ ਤਾਜ਼ਾ ਤਾਜ਼ਾ ਲੋਕ ਉਹਨਾਂ ਨੂੰ ਵਧਾਈਆਂ ਦੇਣ ਗਏ ਨੇ ਉਹਨਾਂ ਦੇ ਘਰ, ਠੀਕ ਹੈ ਜੀ, ਉਹ ਵਧਾਈਆਂ ਦੇਣ ਤੋਂ ਬਾਅਦ ਜਦੋਂ ਇਹ ਸਿਲਸਿਲਾ ਖਤਮ ਹੋਇਆ, ਉਸ ਤੋਂ ਬਾਅਦ ਕਿਸੇ ਨਾ ਤੇ ਕਾਰਜਕਰਤਾ ਨੇ ਦੇਖਿਆ, ਨਾ ਆਮ ਲੋਕਾਂ ਨੇ ਦੇਖਿਆ। ਉਹ ਮੰਤਰੀ ਜੀ ਪਤਾ ਨਹੀਂ ਕਿੱਥੇ ਚਲੇ ਗਏ ਨੇ। ਸਾਨੂੰ ਉਹ ਮੰਤਰੀ ਚਾਹੀਦਾ ਹੈ, ਅਸੀਂ ਵੀ ਦਰਸ਼ਨ ਕਰਨ ਨੂੰ ਅਸੀਂ ਮਤਲਬ ਬੇਤਾਬ ਸੀ, ਪਰ ਉਹ ਮੰਤਰੀ ਅੱਜ ਨਹੀਂ ਲੱਭ ਰਿਹਾ ਸਾਨੂੰ।
ਹੋਰ ਕਿਹੜੀ ਸਮੱਸਿਆ ਹੈ ਤੁਹਾਡੇ ਇਲਾਕੇ ਦੀ, ਵੱਡੀ ਸਮੱਸਿਆ?
ਸਮੱਸਿਆ ਦੱਸੋ ਜਿਹੜੀ ਨਹੀਂ। ਡਿਵੈਲਪਮੈਂਟ ਤੋਂ ਸ਼ੁਰੂ ਕਰ ਲਵੋ। ਡਿਵੈਲਪਮੈਂਟ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਅੱਜ ਵੀ, ਜਿਹੜਾ ਕਹਿ ਲਓ ਜਿਹੜੀ ਓਲਡ ਫਿਰੋਜ਼ਪੁਰ ਰੋਡ ਹੈ, ਬਸਤੀ ਸ਼ੇਖ ਤੋਂ ਨਿਕਲਦੀ ਹੈ, ਉਹ ਰੋਡ ਦਾ ਇੰਨਾ ਬੁਰਾ ਹਾਲ ਹੈ। ਕੱਲ੍ਹ ਦੁਸਹਿਰਾ ਹੈ, ਅੱਜ ਤਰਲੇ ਪਾ ਪਾ ਕੇ ਦਰਸ਼ਨ ਲਾਲ ਭਗਤ ਨੇ ਕਮਿਸ਼ਨਰ ਸਾਹਿਬ ਕੋਲ ਨੱਕ ਮੂੰਹ ਰਗੜ ਕੇ ਉਹ ਛੋਟਾ ਜਿਹਾ ਟੋਟਾ ਬਣਵਾਇਆ ਹੈ। ਉਹ ਵੀ ਕਿਸ ਹਾਲਾਤ 'ਚ ਬਣਾਇਆ ਹੈ, ਉਹਨਾਂ ਨੂੰ ਮਤਲਬ ਧਰਮ ਦਾ ਵਾਸਤਾ ਦੇ ਕੇ, ਉਹਨਾਂ ਨੂੰ ਲੋਕਾਂ ਦੀ ਆਸਥਾ ਦਾ ਵਾਸਤਾ ਦੇ ਕੇ ਛੋਟਾ ਜਿਹਾ ਟੋਟਾ ਬਣਵਾਇਆ ਹੈ, ਜਿੱਥੇ ਲੁੱਕ ਬਜਰੀ ਦਾ ਅੱਜ ਕੰਮ ਚੱਲ ਰਿਹਾ ਹੈ। ਸਰਕਾਰ ਵਿਕਾਸ ਦਾ ਢੰਡੋਰਾ ਪਿੱਟ ਰਹੀ ਹੈ, ਮੈਨੂੰ ਸਮਝ ਨਹੀਂ ਆਉਂਦੀ, ਜੇ ਵਿਕਾਸ ਕੀਤਾ ਹੈ ਤੇ ਢੰਡੋਰਾ ਪਿੱਟਣ ਦੀ ਜ਼ਰੂਰਤ ਕੀ ਹੈ? ਇਹਦਾ ਮਤਲਬ ਵਿਕਾਸ ਨਹੀਂ ਕੀਤਾ। ਇਹਦਾ ਮਤਲਬ ਤੇ ਇਹੀ ਕਹਿ ਸਕਦੇ ਨਾ, ਜੇ ਕੁਝ ਕੀਤਾ ਹੋਵੇ ਤਾਂ ਉਹਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ। ਹੁਣ ਇਲੈਕਸ਼ਨ ਦਾ ਟਾਈਮ ਆ ਗਿਆ ਹੈ। ਇਲੈਕਸ਼ਨ ਦੇ ਟਾਈਮ ਉੱਤੇ ਬਾਦਲ ਸਰਕਾਰ ਸਰਕਾਰੀ ਪ੍ਰਾਪਰਟੀਆਂ ਗਿਰਵੀ ਰੱਖ ਕੇ ਵਿਧਾਇਕਾਂ ਨੂੰ ਪੈਸੇ ਦੇ ਰਹੀ ਹੈ। ਔਰ ਤੁਸੀਂ ਇਮੇਜਿਨ ਕਰੋ, ਜਿਹੜੇ 5 ਸਾਲ 'ਚ ਕੰਮ ਕੰਪਲੀਟ ਨਹੀਂ ਆਪਾਂ ਕਰ ਸਕੇ, ਆਪਾਂ 3 ਮਹੀਨੇ ਜਾਂ 2 ਮਹੀਨੇ 'ਚ, ਅਗਲੇ ਮਹੀਨੇ ਕੋਡ ਕੰਡਕਟ ਲੱਗਣ ਵਾਲਾ ਹੈ, ਉਹ ਆਪਾਂ ਕਿੱਦਾਂ ਕੰਮ ਕਰ ਲਾਂਗੇ?
ਲੋਕ ਤੁਹਾਨੂੰ ਵੋਟ ਕਿਉਂ ਦੇਣ?
ਦੋ ਤਿੰਨ ਵਜ੍ਹਾ ਨੇ ਜਿਹਦੇ ਕਰਕੇ ਅਸੀਂ ਮੰਨਦੇ ਹਾਂ ਕਿ ਵੋਟ ਸਾਨੂੰ ਦੇਣਗੇ। ਇੱਕ ਤਾਂ ਅਸੀਂ ਆਪਣੇ ਵਿਕਾਸ ਦੀ ਗੱਲ ਕਰੀਏ, ਸਰਕਾਰ ਦਾ ਜਿਹੜਾ ਰਿਕਾਰਡ ਉਹ ਗਵਾਹ ਹੈ। ਮੈਂ ਆਪਣੇ 10 ਸਾਲ ਦੇ ਕਾਰਜਕਾਲ ਦੇ ਵਿੱਚ ਅੱਜ 40 ਕਰੋੜ ਦਾ ਕੰਮ, ਇੱਕ ਪੂਰੇ ਅੱਜ 9 ਸਾਲ ਹੋ ਚੱਲੇ ਨੇ, 25 ਤਰੀਕ ਨੂੰ 9 ਸਾਲ ਹੋ ਜਾਣੇ ਨੇ ਇਹ ਵਾਲੇ। 9 ਸਾਲ ਦੇ ਵਿੱਚ 40 ਕਰੋੜ ਰੁਪਏ ਦਾ ਕੰਮ ਕਰਾਇਆ ਹੈ। ਮੇਰੇ ਖਿਆਲ ਕਿ ਪੰਜਾਬ ਦੇ ਵਿੱਚ ਨਾ ਤੇ ਕੋਈ ਐਸਾ ਐਮਪੀ ਹੈ ਤੇ ਨਾ ਹੀ ਕੋਈ ਐਸਾ ਮਤਲਬ ਮੰਤਰੀ ਹੈ ਜਿਹੜਾ ਮੇਰੇ ਨਾਲ ਟੇਬਲ ਟੂ ਟੇਬਲ ਬੈਠ ਕੇ ਗੱਲ ਕਰ ਲਵੇ, ਜਿਹਨੇ 40 ਕਰੋੜ ਰੁਪਏ ਦਾ ਕੰਮ ਕਰਾਇਆ ਹੋਵੇ।
ਭਾਵੇਂ ਮੈਂ ਮਤਲਬ ਬੀਜੇਪੀ 'ਚ ਰਹਿ ਕੇ ਉਹ ਵਾਲਾ ਕੰਮ ਕਰਵਾਇਆ ਸੀ, ਕਿਉਂਕਿ ਉਸ ਵੇਲੇ ਮੈਂ ਉਹ ਸਰਕਾਰ ਦਾ ਹਿੱਸਾ ਸੀ ਤੇ ਉਹਨਾਂ ਕੋਲ ਕੰਮ ਕਰਾਇਆ। ਹੁਣ ਮੈਂ ਜਿਹੜਾ 32 ਕਰੋੜ ਦਾ ਉਸ ਵੇਲੇ ਕੰਮ ਕਰਾਇਆ, 8 ਕਰੋੜ ਦਾ ਇਸ ਵੇਲੇ ਕੰਮ ਕਰਾਇਆ, ਮੈਂ ਸਰਕਾਰ ਦਾ ਹਿੱਸਾ ਵੀ ਨਹੀਂ, ਉਹਦੇ ਬਾਵਜੂਦ 8 ਕਰੋੜ ਦਾ ਕੰਮ ਕਰਾਇਆ। ਲੋਕਾਂ ਦੀਆਂ ਉਮੀਦਾਂ ਉੱਤੇ ਖਰਾ ਉਤਰੇ ਆ। ਅੱਜ ਜਿਹੜਾ ਭਗਤ ਚੂਨੀ ਲਾਲ ਜੀ, ਮਹਿੰਦਰ ਭਗਤ ਜੀ ਗਲੀ ਗਲੀ ਜਾ ਕੇ ਕਹਿ ਰਹੇ ਨੇ ਕਿ ਇਹ ਕੰਮ ਮੈਂ ਕਰਵਾ ਰਿਹਾ, ਇਹ ਕੰਮ ਸਰਕਾਰ ਕਰਵਾ ਰਹੀ ਹੈ। ਜੇ ਤੁਸੀਂ ਸਰਕਾਰ ਕਰਵਾ ਰਹੀ ਹੈ ਤੇ ਦੂਜੀਆਂ ਵਾਰਡਾਂ ਜਿਹੜੀਆਂ ਉੱਥੇ ਕਿਉਂ ਨਹੀਂ ਕਰਵਾ ਰਹੀ?
ਬੀਜੇਪੀ ਤੇ ਆਮ ਆਦਮੀ ਪਾਰਟੀ 'ਚ ਕੀ ਵੱਡਾ ਫਰਕ ਹੈ?
ਬੀਜੇਪੀ ਜੋ ਕਹਿੰਦੀ ਉਹ ਕਰਦੀ ਨਹੀਂ ਔਰ ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ ਹੈ। ਭਾਵੇਂ ਬੀਜੇਪੀ ਮੈਂ ਛੱਡ ਆਇਆ, ਪਰ ਮੈਂ ਇਸੇ ਕਰਕੇ ਛੱਡੀ ਹੈ। ਤੁਸੀਂ ਦੇਖ ਲਓ, ਮੈਂ ਉਹ ਗੱਲ ਨਹੀਂ ਕਰਨਾ ਚਾਹੁੰਦਾ, ਮੇਰਾ ਕੱਦ ਮੋਦੀ ਦੇ ਬਰਾਬਰ ਨਹੀਂ, ਪਰ ਜੇ ਅਗਰ ਵਿਚਾਰ ਕੀਤਾ ਜਾਵੇ ਮੋਦੀ ਸਾਹਿਬ ਦਾ, ਮੋਦੀ ਸਾਹਿਬ ਨੇ ਕਿਹਾ ਧਾਰਾ 370 ਤੋੜਾਂਗੇ ਜੰਮੂ ਕਸ਼ਮੀਰ 'ਚ। ਮੋਦੀ ਸਾਹਿਬ ਨੇ ਕਿਹਾ ਕਾਲਾ ਧਨ ਲਿਆਵਾਂਗੇ ਵਿਦੇਸ਼ਾਂ ਵਿੱਚੋਂ। ਮੋਦੀ ਸਾਹਿਬ ਨੇ ਕਿਹਾ ਭ੍ਰਸ਼ਟਾਚਾਰ ਦੂਰ ਕਰਾਂਗੇ। ਮੋਦੀ ਸਾਹਿਬ ਨੇ ਕਿਹਾ ਮਹਿੰਗਾਈ ਖਤਮ ਕਰਾਂਗੇ। ਇਹ ਚਾਰ ਗੱਲਾਂ ਕਰ ਲਈਏ, ਅਗਲੀਆਂ ਗੱਲਾਂ ਬਾਅਦ ਦੀਆਂ ਨੇ। ਜੇ ਇਹ ਚਾਰਾਂ ਮੁੱਦਿਆਂ ਤੇ ਮੋਦੀ ਸਾਹਿਬ ਨੇ ਕੋਈ ਕੰਮ ਕੀਤਾ ਹੈ ਤੇ ਚਲੋ ਮੈਨੂੰ ਵੀ ਜਾਣੂ ਕਰਵਾਤਾ ਜਾਏ। ਔਰ ਮੋਦੀ ਸਾਹਿਬ ਨੇ ਇੱਕ ਕੰਮ ਜ਼ਰੂਰ ਕੀਤਾ ਹੈ। ਦੇਸ਼ ਦੇ ਵਿੱਚ ਜਿਹੜਾ ਕਾਰੋਬਾਰ ਚੱਲ ਰਿਹਾ ਹੈ, ਦੇਸ਼ ਦੇ ਵਿੱਚ ਜਿਹੜੀ ਇੰਡਸਟਰੀ ਚੱਲ ਰਹੀ ਹੈ, ਉਹਦੇ ਖਾਤਮੇ ਵਾਸਤੇ ਘੱਟੋ ਘੱਟ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੇਰੇ ਜਲੰਧਰ ਵੈਸਟ ਵਿੱਚ ਸਭ ਤੋਂ ਵੱਡੀ ਸਪੋਰਟਸ ਇੰਡਸਟਰੀ ਸੀ। ਅੱਜ ਸਪੋਰਟਸ ਦੀ ਇੰਡਸਟਰੀ ਲਗਭਗ ਖਤਮ ਹੋ ਗਈ ਹੈ। ਅੱਜ ਉਹਦੇ ਉੱਤੇ ਆਮ ਆਦਮੀ ਪਾਰਟੀ ਨੇ ਇੱਕ ਪਿੱਛੇ ਜਿਹੇ ਜਲ ਵਿਲਾਸ ਦੇ ਵਿੱਚ ਕਾਰਜਕ੍ਰਮ ਰੱਖਿਆ, ਸਾਰੇ ਹੀ ਲੋਕਾਂ ਨੂੰ ਬੁਲਾਇਆ, ਵਪਾਰੀ ਵਰਗ ਨੂੰ। ਵਪਾਰੀ ਵਰਗ ਨੂੰ ਬੁਲਾ ਕੇ ਉਹਨਾਂ ਨੇ ਇਹ ਗੱਲ ਕਹੀ ਕਿ ਸਾਰੇ ਵਪਾਰੀ ਆਓ, ਜਿਹੜੇ ਜਿਹੜੇ ਵਪਾਰ ਦੀ ਜਿਹੜੀ ਜਿਹੜੀ ਸਮੱਸਿਆ ਹੈ ਉਹ ਸਾਨੂੰ ਜਾਣੂ ਕਰਾਓ। ਉਹ ਸਮੱਸਿਆ ਮਤਲਬ ਜਿਹੜੀ ਉਹਨੂੰ ਨਿਜਾਤ ਪਾਉਣ ਵਾਸਤੇ ਅਸੀਂ ਆਪਣਾ ਮੈਨੀਫੈਸਟੋ ਬਣਾਵਾਂਗੇ। ਇਦਾਂ ਹੀ ਕਿਸਾਨ ਦਾ ਉਹਨਾਂ ਬਣਾਇਆ, ਇਦਾਂ ਹੀ ਯੁਵਾ ਵਰਗ ਦਾ ਉਹਨਾਂ ਮੈਨੀਫੈਸਟੋ ਤਿਆਰ ਕੀਤਾ ਹੈ। ਔਰ ਪਾਰਟੀ ਨੇ ਜਿਹੜਾ ਜਨਰਲ ਮੈਨੀਫੈਸਟੋ ਜਿਹੜਾ ਉਹ ਲਿਆਣਾ, ਉਹਦੇ ਵਿੱਚ ਤਾਂ ਹੋਰ ਵਧੀਆ ਵਧੀਆ ਗੱਲਾਂ ਉਹਨੇ ਤੁਹਾਨੂੰ ਦੇਣੀ ਹੈ। ਔਰ ਇੱਕ ਜਿਹੜਾ ਸਭ ਤੋਂ ਵੱਡਾ ਆਦੇਸ਼ ਜਿਹੜਾ ਪਾਰਟੀ ਵੱਲੋਂ ਆਇਆ ਹੈ ਵੀ ਤੁਸੀਂ ਲੋਕਲ ਲੈਵਲ ਤੇ ਜਿਹੜੇ ਲੋਕ ਚੋਣ ਲੜਨਾ ਚਾਹੁੰਦੇ ਨੇ, ਚਾਹੇ ਉਹ ਚੋਣ ਛੋਟੇ ਲੈਵਲ ਦੀ ਚਾਹੇ ਵੱਡੇ ਲੈਵਲ ਦੀ, ਲੋਕਲ ਲੈਵਲ ਉੱਤੇ ਤੁਸੀਂ ਆਪਣੇ ਇੱਕ ਮੈਨੀਫੈਸਟੋ ਤਿਆਰ ਕਰੋ। ਤੁਹਾਡਾ ਜਿਹੜਾ ਏਰੀਆ ਹੈ ਉਹਦੇ ਅਨੁਸਾਰ ਕੀ ਕੀ ਚਾਹੀਦਾ ਹੈ, ਕਿਹੜੀ ਕਿਹੜੀ ਲੋਕਾਂ ਦੀ ਜ਼ਰੂਰਤ ਦੇ ਅਨੁਸਾਰ, ਮਤਲਬ ਕਿਹੜੀ ਪਹਿਲ ਦੇ ਆਧਾਰ ਤੇ ਚੀਜ਼ ਦਿੱਤੀ ਜਾਣੀ ਚਾਹੀਦੀ ਹੈ, ਉਹ ਸਾਰਾ ਮੈਨੀਫੈਸਟੋ ਅਸੀਂ ਆਪਣੇ ਲੈਵਲ ਤੇ ਤਿਆਰ ਕਰਾਂਗੇ। ਔਰ ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਹੈ, ਉਹਨਾਂ ਦਿੱਲੀ ਦੇ ਵਿੱਚ ਜੋ ਕਿਹਾ, ਉਹਨਾਂ ਮੁਹੱਲਾ ਕਲੀਨਿਕ ਦੀ ਗੱਲ ਕੀਤੀ, ਲੋਕਾਂ ਦੇ ਬੱਚਿਆਂ ਦੀ ਐਜੂਕੇਸ਼ਨ ਦੀ ਗੱਲ ਕੀਤੀ ਔਰ ਲੋਕਾਂ ਨੂੰ ਪਾਣੀ ਬਿਜਲੀ ਦੇਣ ਦੀ ਗੱਲ ਕੀਤੀ। ਮੇਰੇ ਖਿਆਲ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਤਲਬ 100% ਉਹਨਾਂ ਨੇ ਪ੍ਰੋਵਾਈਡ ਕੀਤੀਆਂ ਔਰ ਅੱਗੋਂ ਕਰਵਾਉਣਗੇ।